ਜਿਸ ਘਰ ਦੇ ਵਿੱਚ ਆਵੇ ਮਾਸੀ, ਮੁਰਝਾਏ ਚਿਹਰੇ 'ਤੇ ਲਿਆਵੇ ਹਾਸੀ। ਐਵੇਂ ਤਾਂ ਨਹੀਂ ਦੁਨੀਆ ਕਹਿੰਦੀ, ਮਾਸੀ ਹੁੰਦੀ ਮਾਂ ਜੈਸੀ। ਮਾਸੀ ਨੂੰ ਲੱਗਦੇ ਭਾਣਜੇ ਏਦਾਂ ਪਿਆਰੇ, ਜਿਵੇਂ ਗਗਨ ਵਿੱਚ ਚਾਂਦ ਸਿਤਾਰੇ। ਮਾਂ ਤੇ ਮਾਸੀ ਜਦੋਂ ਇਕੱਠੇ ਹੋ ਜਾਣ ਸਾਰੇ, ਏਦਾਂ ਲੱਗਦਾ ਜਿਵੇਂ ਕਿਸ਼ਤੀ ਨੂੰ ਮਿਲੇ ਕਿਨਾਰੇ। ਦੋ ਵਾਰ ਮਾਮਾ ਕਹੋ ਤਾਂ ਮਾਮਾ ਬਣਦਾ, ਇਹ ਵੀ ਜਾਣ ਲੈਂਦਾ ਏ ਹਾਲ ਸਾਡੇ ਦਿਲ ਦਾ। ਮਾਮਾ ਤੇਰੇ ਪਿਆਰ ਬਾਰੇ ਕੀ ਕੀ ਲਿਖਾਂ ਕਹਾਣੀ, ਇੰਨਾ ਜ਼ਿਆਦਾ ਪਿਆਰ ਕਰੇ ਤੂੰ ਸਾਨੂੰ, ਯਾਦ ਰਹੇ ਜ਼ੁਬਾਨੀ। ਲੋੜ ਪੈਣ 'ਤੇ ਹਰ ਥਾਂ ਕੰਮ ਆਵੇਂ, ਮੈਥੋਂ ਗਲਤੀ ਵੀ ਹੋ ਜਾਵੇ ਤਾਂ ਵੀ ਗਲ ਨਾਲ ਲਾਵੇਂ। ਮਾਮਾ ਪੈਸੇ ਵੱਲੋਂ ਵੀ ਦੇਵੇ ਹੌਸਲਾ ਬਥੇਰਾ, ਮਾਮਾ ਪੈਸੇ ਵੱਲੋਂ ਵੀ ਦੇਵੇ ਹੌਸਲਾ ਬਥੇਰਾ। ਲੋੜ ਪੈਣ 'ਤੇ ਫੋਨ ਘੁਮਾਈਂ ਭਾਵੇਂ ਅੱਧੀ ਰਾਤੀਂ ਮੇਰਾ। ਮਾਮੇ ਮਾਸੀ ਦਾ ਰਿਸ਼ਤਾ ਨਹੀਂ ਕਿਸੇ ਤੋਂ ਘੱਟ, ਪਿਆਰ ਜੇ ਤੁਸੀਂ ਲੈਣਾ ਇਹਨਾਂ ਕੋਲ ਪਹੁੰਚੋ ਫਟਾਫਟ। ਰੱਬ ਅੱਗੇ ਮੈਂ ਕਰਾਂ ਅਰਦਾਸਾਂ, ਮਾਮੇ ਮਾਸੀ ਦੀਆਂ ਪੂਰੀਆਂ ਹੋਣ ਆਸਾਂ। ਰੱਬ ਅੱਗੇ ਮੈਂ ਕਰਾਂ ਅਰਦਾਸਾਂ, ਮਾਮੇ ਮਾਸੀ ਦੀਆਂ ਪੂਰੀਆਂ ਹੋਣ ਆਸਾਂ।